ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਆਪਾਂ ਛੋਟੀ ਜਿਹੀ ਵੀਡੀਓ ਬਣਾ ਕੇ ਪਾ ਰਹੇ ਹਾਂ ਇੱਕ, ਜਿਹੜਾ ਕੋਈ ਜ਼ਿੰਦਗੀ ਤੋਂ ਮੈਂ ਸਿੱਖਦੀ ਹਾਂ, ਮੈਨੂੰ ਹੁੰਦਾ ਬਸ ਤੁਹਾਨੂੰ ਦੱਸਾਂ, ਤੁਹਾਡੇ ਨਾਲ ਸ਼ੇਅਰ ਕਰਾਂ ਵੀ ਇਹ ਗੱਲਾਂ ਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਰੀਅਲ ਲਾਈਫ ਦੀਆਂ ਹੀ ਗੱਲਾਂ ਕਰਦੀ ਹੁੰਦੀ ਹਾਂ, ਵੀ ਸੁਣੀਆਂ ਸੁਣਾਈਆਂ ਨਹੀਂ, ਜੋ ਮੈਂ ਫੀਲ ਕਰਦੀ ਹਾਂ, ਕਿਉਂਕਿ ਵੈਸੇ ਮੈਂ ਯਕੀਨ ਨਹੀਂ ਕਰਦੀ। ਜੇ ਕਿਸੇ ਦੀ ਕੋਈ ਚੀਜ਼ ਦੇਖ ਵੀ ਲਵਾਂ, ਮੈਨੂੰ ਯਕੀਨ ਨਹੀਂ ਆਉਂਦਾ। ਮੈਨੂੰ ਇੰਝ ਲੱਗਦਾ ਵੀ ਕੁਛ ਨਾ ਕੁਛ ਤਾਂ ਵਿੱਚ ਫੇਕ ਹੁੰਦਾ, ਕੁਛ ਨਾ ਕੁਛ ਤਾਂ ਲੋਕ ਵੀ ਉਹ 'ਤੇ ਮਸਾਲਾ ਚੜ੍ਹਾ ਦਿੰਦੇ ਆ, ਕਿਉਂਕਿ ਬਿਨਾਂ ਮਸਾਲੇ ਤੋਂ ਕਹਿੰਦੇ ਸਬਜ਼ੀ ਸਵਾਦ ਨਹੀਂ ਲੱਗਦੀ, ਉਹ ਗੱਲਾਂ ਸੱਚ ਹੁੰਦੀਆਂ। ਜਿਵੇਂ ਹੁਣ ਮੈਂ ਮੰਨ ਲਾ ਕੁਕਿੰਗ ਦਾ ਕੰਮ ਕਰਦੀ ਹਾਂ, ਕੋਈ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪਾਉਣੀ ਆ, ਹੈ ਨਾ। ਮੇਰਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ ਵੀ ਮੈਂ ਵੀਡੀਓ ਜਦੋਂ ਬਣਾਉਣੀ ਆ, ਮੈਂ ਕਦੇ ਵੀ ਉਹ ਨਹੀਂ ਵਿੱਚੋਂ ਕੋਈ ਸੀਨ ਨਹੀਂ ਕੱਟਦੀ, ਜੈਸਾ ਵੀ ਸੀਨ ਆ ਵੈਸੇ ਹੀ ਪਾ ਦਿੰਦੀ ਹਾਂ। ਮੈਂ ਕਦੇ ਕੋਈ ਸੀਨ ਨਹੀਂ ਕੱਟਿਆ ਉਹਦੇ ਵਿੱਚੋਂ ਵੀ ਹਾਂ ਜੀ ਮੈਥੋਂ ਆਹ ਚੀਜ਼ ਖਰਾਬ ਹੋ ਗਈ ਤੇ ਇਹਨੂੰ ਲੁਕੋ ਦਿਓ, ਨਾ। ਕਿਉਂਕਿ ਇਹ ਗੱਲ ਸੱਚ ਹੈ ਵੀ ਕਹਿੰਦੇ ਕਹਾਉਂਦੇ ਕੁੱਕ ਬੰਦੇ ਤੋਂ ਵੀ ਚੀਜ਼ ਖਰਾਬ ਹੋ ਜਾਂਦੀ ਆ, ਜਿਹੜਾ ਕਿ ਵਿਆਹਾਂ ਸ਼ਾਦੀਆਂ 'ਚ ਕੰਮ ਕਰਦਾ। ਆਪਾਂ ਕਹਿ ਨਹੀਂ ਦਿੰਦੇ ਵਿਆਹ 'ਚ ਫਲਾਣੇ ਨੇ ਸਬਜ਼ੀ ਖਰਾਬ ਕਰਤੀ ਤੇ ਨੂਣ ਵੱਧ ਆ, ਹਲਦੀ ਵੱਧ ਆ। ਕਹਿੰਦੇ ਕਹਾਉਂਦੇ ਕੁੱਕਾਂ ਤੋਂ ਵੀ ਕੰਮ ਖਰਾਬ ਹੋ ਜਾਂਦਾ। ਫਿਰ ਆਪਾਂ 24 ਘੰਟੇ ਇੰਨੇ ਤਕੜੇ ਕਿਵੇਂ ਹੋ ਸਕਦੇ ਵੀ ਆਪਾਂ ਤੋਂ ਗਲਤੀ ਨਹੀਂ ਹੁੰਦੀ? ਉੱਥੇ ਆਪਾਂ ਵਿਚਾਰੇ ਮੂਰਖ ਬਣਾਏ ਜਾਂਦੇ ਹਾਂ, ਠੀਕ ਆ। ਉਹ ਚੀਜ਼ ਬਣੀ ਹੋਈ ਤਾਂ ਦਿਖਾ ਦਿੰਦੇ ਆ, ਹੈ ਨਾ, ਪਰ ਰੀਅਲ ਦੇ ਵਿੱਚ ਉਹ ਕਿੰਨੇ ਵਾਰੀ ਖਰਾਬ ਹੋ ਕੇ ਬਣੀ ਹੁੰਦੀ, ਉਹ ਦਿਖਾਉਂਦੇ ਨਹੀਂ। ਫਿਰ ਤੁਸੀਂ ਖੋਜਦੇ ਹੋ, ਤੁਹਾਨੂੰ ਤਕਲੀਫ ਆਉਂਦੀ ਆ ਵੀ ਯਾਰ ਮੈਥੋਂ ਨਹੀਂ ਬਣੀ, ਦਿਲ ਟੁੱਟਦਾ ਤੁਹਾਡਾ, ਹੈ ਨਾ, 24 ਘੰਟੇ ਵੀ ਮੈਥੋਂ ਤਾਂ ਬਣੀ ਨਹੀਂ ਯਾਰ, ਮੈਂ ਕਿਉਂ ਨਹੀਂ ਬਣੀ। ਮੈਂ ਤੁਹਾਨੂੰ ਕਿਉਂ ਕਹਿੰਦੀ ਹੁੰਦੀ ਹਾਂ ਵੀ ਇਹ ਕੰਮ ਹੋ ਜਾਂਦੇ ਹੁੰਦੇ ਆ। ਜੇ ਤੁਸੀਂ 24 ਘੰਟੇ ਇਹ ਲੈ ਕੇ ਚੱਲੋਗੇ ਨਾ ਵੀ ਅਸੀਂ ਤਾਂ ਕੰਮ ਦੇ ਵਿੱਚ ਪੂਰੇ ਐਕਸਪਰਟ ਆ, ਸਾਤੋਂ ਕੁਛ ਹੋ ਜਾਂਦਾ ਵੀਰੇ, ਕਹਿੰਦੇ ਕਹਾਉਂਦੇ ਐਕਸਪਰਟ। ਕੋਈ ਵੀ ਬੰਦਾ ਇੱਥੇ ਕਿਸੇ ਵੀ ਵਿਸ਼ੇ 'ਚ ਕਿਸੇ ਨਾ ਕਿਸੇ ਤੋਂ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ। ਐਡਾ ਤਕੜਾ ਮਾਈਂਡ ਕਿਸੇ ਦਾ ਨਹੀਂ ਹੁੰਦਾ। ਤੁਸੀਂ ਐਂ ਨਾ ਸੋਚਿਆ ਕਰੋ ਵੀ ਫਲਾਨੇ ਬੰਦੇ ਤੋਂ ਤਾਂ ਗਲਤੀ ਨਹੀਂ ਹੁੰਦੀ, ਮੇਰੇ ਤੋਂ ਹੋਈ ਜਾਂਦੀਆਂ ਬਾਰ ਬਾਰ, ਯਾਰ ਮੈਂ ਤਾਂ ਵੀਕ ਆ, ਕਮਜ਼ੋਰ ਆ। ਨਹੀਂ, ਐਂ ਸੋਚ ਕੇ ਤਾਂ ਉਹ ਗੱਲ ਤੁਸੀਂ ਜਮਾਂ ਥੱਲੇ ਬਹਿ ਜਾਓਗੇ। ਹੁਣ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਵੀ ਜੇ ਤੁਸੀਂ ਜ਼ਿੰਦਗੀ 'ਚ ਅੱਗੇ ਵਧਣਾ, ਠੀਕ ਹੈ, ਤੁਸੀਂ ਚਾਹੁੰਦੇ ਹੋ ਵੀ ਅਸੀਂ ਵੀ ਜ਼ਿੰਦਗੀ 'ਚ ਮਰਨ ਤੋਂ ਪਹਿਲਾਂ ਕੁਛ ਕਰਕੇ ਜਾਈਏ, ਅੱਗੇ ਵਧੀਏ, ਸਾਡਾ ਵੀ ਕੋਈ ਮਤਲਬ ਵਜੂਦ ਹੋਵੇ, ਸਾਨੂੰ ਵੀ ਦੋ ਲੋਕ ਐਂ ਜਾਣਦੇ ਹੋਣ ਵੀ ਹਾਂ ਯਾਰ ਇਹ ਬੰਦੇ 'ਚ ਕੋਈ ਗੱਲ ਹੈ, ਠੀਕ ਹੈ। ਇਹ ਗੱਲ ਸੱਚੀ ਹੈ ਵੀ ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਗੱਲ ਖਾਸ ਜ਼ਰੂਰ ਹੁੰਦੀ ਆ। ਕਿਸੇ 'ਚ ਕੋਈ ਗੁਣ ਹੁੰਦਾ, ਕਿਸੇ 'ਚ ਕੋਈ ਗੁਣ ਹੁੰਦਾ, ਕਿਸੇ 'ਚ ਕੋਈ ਗੁਣ ਹੁੰਦਾ, ਠੀਕ ਆ। ਗੁਣ ਸਾਰਿਆਂ 'ਚ ਪਾਏ ਹੁੰਦੇ ਆ ਰੱਬ ਨੇ, ਭਾਵੇਂ ਚਾਹੇ ਬੰਦਾ ਜਿੱਡਾ ਮਰਜ਼ੀ ਮਾੜਾ, ਉਹਦੇ ਵਿੱਚ ਇੱਕ ਗੁਣ ਰੱਬ ਨੇ ਐਸਾ ਜ਼ਰੂਰ ਪਾਇਆ ਹੁੰਦਾ ਵੀ ਉਹ ਹਰ ਇੱਕ ਨੂੰ ਪਸੰਦ ਹੁੰਦਾ, ਠੀਕ ਹੈ। ਮਾੜੇ ਤੋਂ ਮਾੜੇ ਬੰਦੇ ਵਿੱਚ ਵੀ ਇੱਕ ਗੁਣ ਚੰਗਾ ਜ਼ਰੂਰ ਹੁੰਦਾ ਗਾ। ਸੋ ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ ਦੁਨੀਆ 'ਤੇ। ਮੈਂ ਤੁਹਾਨੂੰ ਇਹ ਚੀਜ਼ 'ਚੋਂ ਕੱਢਣਾ ਚਾਹੁੰਦੀ ਹਾਂ ਵੀ ਕੋਈ ਵੀ ਕੰਮ ਕਰਦੇ ਹੋ, ਇੰਨਾ ਡਰਿਆ ਨਾ ਕਰੋ ਵੀ ਮੈਥੋਂ ਖਰਾਬ ਹੋ ਗਿਆ, ਹੋ ਨਾ ਜਾਵੇ। ਡਰਦੇ ਤੁਸੀਂ, ਮੈਂ ਕਹਿੰਦੀ ਹਾਂ ਕੰਮ ਜਿਹੜੇ ਕੰਮ ਤੋਂ ਤੁਹਾਨੂੰ ਡਰ ਲੱਗਦਾ ਜ਼ਰੂਰ ਕਰਿਆ ਕਰੋ, ਸਿੱਖਿਆ ਕਰੋ, ਠੀਕ ਹੈ। ਡਰ ਦੇ ਅੱਗੇ ਜਿੱਤ ਹੁੰਦੀ ਹੈ, ਗੱਲ ਜਮਾਂ ਸੱਚ ਹੈ, ਮੈਥੋਂ ਵੱਧ ਕੇ ਕੋਈ ਵੀ ਨਹੀਂ ਜਾਣਦਾ। ਮੈਂ ਕੋਈ ਕੰਮ ਕਰਨਾ ਹੋਵੇ, ਪੰਗਾ ਲੈਣਾ ਹੋਵੇ ਵੀ ਕੋਈ ਚੀਜ਼ ਬਣਾਉਣੀ ਹੈ, ਮੈਂ ਬਣਾ ਕੇ ਹਟਦੀ ਹਾਂ, ਚਾਹੇ ਉਹ ਮੈਥੋਂ ਖਰਾਬ ਹੋ ਜਾਏ, ਇੱਕ ਵਾਰੀ ਖਰਾਬ ਹੋ ਜੂ, ਦੋ ਵਾਰੀ ਹੋ ਜੂ, ਪਰ ਐਂਡ 'ਤੇ ਮੈਂ ਉਹ ਚੀਜ਼ 'ਤੇ ਜਿੱਤ ਪਾ ਲੈਂਦੀ ਹਾਂ। ਕਿਉਂਕਿ ਇੱਕ ਵਾਰੀ ਖਰਾਬ ਹੋ ਗਈ, ਮੈਂ ਬਹਿ ਕੇ ਸੋਚਦੀ ਹੁੰਦੀ ਹਾਂ ਵੀ ਯਾਰ ਇਹਦੀ ਕਮੀ ਕਿੱਥੇ ਰਹਿ ਗਈ, ਐਵੇਂ ਕਿਉਂ ਨਹੀਂ ਬਣੀ।
ਫਿਰ ਦੁਬਾਰੇ ਟਰਾਈ ਕਰ ਲੈਂਦੀ ਹਾਂ। ਕਈ ਵਾਰ ਤਾਂ ਉਹ ਦੂਜੀ ਵਾਰ 'ਚ ਹੀ ਬਣ ਜਾਂਦੀ ਵੀ ਯਾਰ ਇੱਥੇ ਕਮੀ ਰਹਿ ਗਈ। ਫਿਰ ਮੈਂ ਚੀਜ਼ਾਂ ਦੇਖਦੀ ਹਾਂ ਵਿੱਚ ਕਿਹੜੀਆਂ ਕਿਹੜੀਆਂ ਪਾਈਆਂ ਸੀ। ਤੀਜੀ ਵਾਰ 'ਚ ਮੈਂ ਜਮਾਂ ਕਮੀ ਕੱਢ ਲੈਂਦੀ ਹਾਂ, ਆਪਦੀਆਂ ਗਲਤੀਆਂ ਆਪ ਹੀ ਸੁਧਾਰ ਲੈਂਦੀ ਹਾਂ, ਆਪ ਹੀ ਕੱਢ ਲੈਂਦੀ ਹਾਂ। ਫਿਰ ਕਿਉਂ ਟੈਨਸ਼ਨ ਨਾ ਲਿਆ ਕਰੋ। ਅਤੇ ਠੀਕ ਹੈ, ਸਭ ਤੋਂ ਔਖਾ ਹੁੰਦਾ ਮੱਕੀ ਦੀ ਰੋਟੀ ਬਣਾਉਣੀ ਜਾਂ ਪੂੜਾ ਬਣਾਉਣਾ, ਕਿਉਂਕਿ ਪੂੜਾ ਵੀ ਟੁੱਟਣੋਂ ਨਹੀਂ ਹਟਦਾ। ਪੂੜਾ ਆਟੇ ਦਾ ਹੁੰਦਾ, ਮਿੱਠਾ ਹੁੰਦਾ, ਮਿੱਠੇ ਨਾਲ ਤਾਂ ਤਵਾ ਜਿਹੜਾ ਤਵਾ ਮਿੱਠੇ ਦੀ ਪਕੜ ਕਰਦਾ ਹੀ ਕਰਦਾ, ਠੀਕ ਹੈ। ਪੂੜਾ ਤੁਸੀਂ ਦੇਖ ਲਓ, ਇੱਕ ਜਾਂ ਦੋ ਟੁੱਟਣਗੇ। ਪਹਿਲੀ ਗੱਲ ਤਾਂ ਇੱਕ ਹੀ ਟੁੱਟੂ, ਬਲਕਿ ਦੋ ਵੀ ਟੁੱਟ ਸਕਦੇ, ਉਹ ਤੋਂ ਬਾਅਦ ਵਧੀਆ ਬਣਨ ਲੱਗ ਜਾਣਗੇ। ਕਿਉਂ? ਕਿਉਂਕਿ ਜਿਹੜਾ ਤਵਾ ਹੁੰਦਾ ਉਹ ਤੇਲ ਪੀ ਲੈਂਦਾ। ਉਹ ਸਾਰਾ ਤਵਾ ਜਿਹੜਾ ਹੁੰਦਾ ਉਹ ਤੇਲ ਪੀ ਲੈਂਦਾ। ਉਹ ਤੋਂ ਬਾਅਦ ਉਹਦੇ ਵਿੱਚ ਮਤਲਬ ਪੂੜਾ ਥੱਲੇ ਲੱਗਣ ਦੀ ਗੁੰਜਾਇਸ਼ ਨਹੀਂ ਰਹਿੰਦੀ। ਚਾਹੇ 100 ਪੂੜਾ ਪਕਾ ਲਿਓ, ਤਵੇ 'ਤੇ ਪੂੜਾ ਨਾ ਫਿਰ ਲੱਗੂਗਾ, ਨਾ ਟੁੱਟੂ ਤੁਹਾਡਾ ਪੂੜਾ, ਕਿਉਂਕਿ ਤੁਹਾਨੂੰ ਵੀ ਪਤਾ ਲੱਗ ਜੂਗਾ, ਸਿੱਖ ਜਾਂਦੇ ਹੋ ਤੁਸੀਂ। ਮੱਕੀ ਦੀ ਰੋਟੀ ਹੈ, ਮੱਕੀ ਦਾ ਆਟਾ ਜੇ ਆਪਾਂ ਭੁੱਲ ਕੇ ਵੀ ਠੰਡੇ ਪਾਣੀ ਨਾਲ ਗੁੰਨ ਲਈਏ, ਉਹ ਰੋਟੀ ਨਹੀਂ ਉਹਦੀ ਬਣਦੀ, ਜਮੀ ਨਹੀਂ ਬਣਦੀ। ਜੇ ਹੁਣ ਆਪਾਂ ਕੋਸੇ ਜਿਹੇ ਪਾਣੀ ਨਾਲ ਗੁੰਨ ਕੇ ਥੋੜ੍ਹਾ ਜਿਹਾ ਉਹਦੇ ਵਿੱਚ ਕਣਕ ਦਾ ਮਿਕਸ ਕਰ ਲਾਂਗੇ ਤਾਂ ਉਹ ਵਧੀਆ ਬਣੂਗੀ। ਇਕੱਲੀ ਮੱਕੀ ਦੀ ਰੋਟੀ ਕੋਈ ਵੀ ਨਹੀਂ ਬਣਾਉਂਦਾ, ਸਭ ਝੂਠ ਬੋਲਦੇ ਹੁੰਦੇ ਆ। ਉਹਦੇ ਵਿੱਚ ਉਹ ਥੋੜ੍ਹਾ ਜਿਹਾ ਕਣਕ ਦਾ ਆਟਾ ਪਾਉਂਦੇ ਆ। ਕਣਕ ਦੇ ਆਟੇ ਵਿੱਚ ਇੱਕ ਲੇਸ ਹੁੰਦੀ ਹੈ, ਲੇਸ ਮਤਲਬ ਚੀਜ਼ ਨੂੰ ਇਕੱਠਾ ਕਰਨ ਦੀ। ਜਿਵੇਂ ਹੁਣ ਕਣਕ ਦਾ ਆਟਾ ਆਪਾਂ ਗੁੰਨਦੇ ਹਾਂ, ਉਹ 'ਚ ਲੇਸ ਬਣ ਜਾਂਦੀ ਹੈ, ਉਹ ਟੁੱਟਦਾ ਨਹੀਂ। ਉਹ ਦੇਖ ਆਪਾਂ ਗੁੰਨਾਂਗੇ, ਨਾਲ ਨਾਲ ਹੱਥ ਦੇ ਤੁਰਿਆ ਫਿਰੂ ਅਤੇ ਮੱਕੀ ਦਾ ਆਟਾ ਖਿਲਰਿਆ ਫਿਰਦਾ ਰਹਿੰਦਾ। ਉਹ ਜੁੜਦਾ ਕਦੋਂ? ਉਹਦੇ ਵਿੱਚ ਕੁਛ ਨਾ ਵੀ ਥੋੜ੍ਹਾ ਘਣਾ ਉਹਨਾਂ ਨੇ ਕਣਕ ਮਲਾਈ ਹੁੰਦੀ ਹੈ। ਉਹ ਚੀਜ਼ਾਂ ਲੋਕ ਤੁਹਾਨੂੰ ਦਿਖਾਉਂਦੇ ਨਹੀਂ। ਮੈਂ ਤੁਹਾਨੂੰ ਇਹਨਾਂ ਵਹਿਮਾਂ 'ਚੋਂ ਕੱਢ ਦਿਆਂ ਵੀ ਤੁਸੀਂ ਖਬਜ ਖਬਜ ਕਮਲੇ ਹੋ ਜਾਂਦੇ ਵੀ ਸਾਡੇ ਤੋਂ ਹੁੰਦਾ ਨਹੀਂ, ਹਾਰ ਮੰਨ ਜਾਂਦੇ, ਸਾਡੇ ਤੋਂ ਹੁੰਦਾ ਨਹੀਂ। ਇਹ ਕੰਮ ਨਾ ਕਰਿਆ ਕਰੋ, ਠੀਕ ਹੈ। ਮੈਂ ਕਹਿੰਦੀ ਹਾਂ ਜਿਹੜੇ ਬੰਦੇ YouTube 'ਤੇ ਵੀਡੀਓ ਪਾਉਂਦੇ ਆ, ਮੈਂ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਵੀ ਤੁਸੀਂ ਰੀਅਲ ਚੀਜ਼ਾਂ ਦਿਖਾਇਆ ਕਰੋ। ਅੱਧੇ ਲੋਕ ਤਾਂ ਟੈਨਸ਼ਨ 'ਚ ਹੀ ਪੈ ਜਾਂਦੇ ਆ ਵੀ ਯਾਰ ਸਾਥੋਂ ਨਹੀਂ ਹੋਇਆ, ਉਹਨਾਂ ਨੇ ਕਰ ਲਿਆ। ਸੋਚਿਆ ਕਰੋ, ਸਭ ਤੋਂ ਪਹਿਲਾਂ ਇਹ ਗੱਲ ਸੋਚਿਆ ਕਰੋ ਵੀ ਉਹ ਵੀ ਇਨਸਾਨ ਆ, ਤੁਸੀਂ ਵੀ ਇਨਸਾਨ ਹੋ। ਜਦੋਂ ਉਹ ਕਰ ਸਕਦੇ ਤੁਸੀਂ ਵੀ ਕਰ ਸਕਦੇ ਹੋ। ਜਿਹੜਾ ਕੰਮ ਉਹ ਨਹੀਂ ਕਰ ਸਕਦੇ, ਤੁਸੀਂ ਨਹੀਂ ਕਰ ਸਕਦੇ, ਠੀਕ ਹੈ। ਕਈ ਵਾਰੀ ਤੁਹਾਡੇ 'ਚ ਇਹੋ ਜਿਹਾ ਗੁਣ ਹੁੰਦਾ, ਉਹਨਾਂ 'ਚ ਨਹੀਂ ਹੁੰਦਾ। ਸੋ ਕੋਈ ਵੀ ਬੰਦਾ ਕੋਈ ਨਾ ਕੋਈ ਗਲਤੀ ਉਹ ਤੋਂ ਹੁੰਦੀ ਰਹਿੰਦੀ ਹੈ। ਹੁਣ ਮੈਂ ਜੇ ਦੇਖਿਆ ਜਾਵੇ, ਮੇਰੇ ਸਿਰ 'ਤੇ ਤਾਂ ਮਾਂ ਵੀ ਹੈ ਨਹੀਂ ਸੀ ਅਤੇ ਮੇਰਾ ਗੁਰੂ ਕੋਈ ਵੀ ਨਹੀਂ ਕੰਮ ਸਿਖਾਉਣ 'ਚ, ਕੋਈ ਨਹੀਂ ਮੇਰਾ ਗੁਰੂ। ਕਿਸੇ ਤੋਂ ਮੈਂ ਕੱਪੜੇ ਨਹੀਂ ਸਿੱਖੇ। ਜਿਨ੍ਹਾਂ ਦੇ ਘਰੇ ਮੈਂ ਦਰੀਆਂ ਬੁਣਦੀ ਹੁੰਦੀ ਸੀ, ਉਹਨਾਂ ਦੇ ਘਰੇ ਉਹ ਭਾਬੀ ਕੱਪੜੇ ਸਿਉਂਦੀ ਸੀ, ਉਹਦੇ 'ਚ ਨਿਗਾਹ ਰੱਖ ਲੈਂਦੀ ਸੀ ਵੀ ਕਿਵੇਂ ਕੱਟਦੇ ਆ, ਉਹਨੂੰ ਦੇਖੀ ਜਾਂਦੀ। ਸਭ ਤੋਂ ਪਹਿਲਾਂ ਮੈਂ ਆਪਦਾ ਸੂਟ ਕੱਟਿਆ ਸੀ। ਘਰੇ ਮੈਨੂੰ ਗਾਲਾਂ ਵੀ ਪਈਆਂ ਸੀ ਵੀ ਤੂੰ ਸੂਟ ਖਰਾਬ ਕਰ ਦੇਂਗੀ, ਕਿਉਂਕਿ ਉਦੋਂ ਕੱਪੜੇ ਮਸਾਂ ਹੀ ਜੁੜਦੇ ਹੁੰਦੇ, ਮਸਾਂ ਹੀ ਜੁੜਦੇ ਹੁੰਦੇ, ਕਿਤੇ ਸਾਲ 6 ਮਹੀਨਿਆਂ ਤੋਂ ਕੱਪੜੇ ਆਉਂਦੇ ਹੁੰਦੇ। ਹੁਣ ਤਾਂ ਭਾਵੇਂ ਮਹੀਨੇ 'ਚ ਦੋ ਸੂਟ ਲੈ ਲਾ, ਪਰ ਉਦੋਂ ਨਹੀਂ ਸੀ ਜੁੜਦੇ। ਮੈਂ ਆਪਦਾ ਸੂਟ ਆਪ ਕੱਟਿਆ ਸੀ, ਵਧੀਆ ਬਣਾ ਲਿਆ ਸੀ ਵੀ ਜਾਣੀ ਕਿ ਪਾਇਆ ਨਹੀਂ ਸੀ ਬੁਰਾ ਲੱਗਦਾ, ਠੀਕ ਹੈ। ਸਿਉਣਾ 'ਚ ਮੈਥੋਂ ਕਮੀ ਰਹਿ ਗਈ ਹੋਣੀ ਹੈ ਵੀ ਮੋਟੀਆਂ ਛੋਟੀਆਂ ਵੱਜ ਗਈਆਂ ਹੋਣਗੀਆਂ ਜਾਂ ਪਾਂਚੇ ਨਹੀਂ ਵਧੀਆ ਬਣੇ ਹੋਣੇ, ਪਰ ਸਿਉਂ ਕੇ ਆਪਦੇ ਟੰਗ ਲਿਆ ਸੀ, ਕਿਸੇ ਨੇ ਨਿੰਦਿਆ ਨਹੀਂ ਸੀ। ਮੇਰਾ ਹੌਸਲਾ ਵੱਧ ਗਿਆ ਵੀ ਅਗਲਾ ਮੈਂ ਇੱਦੂ ਵਧੀਆ ਬਣਾਊ, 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 ਬਣਾਊ। ਅੱਜ ਕਿਰਪਾ ਗੁਰੂ ਮਹਾਰਾਜ ਦੀ ਵੀ ਮੈਨੂੰ ਕੱਪੜੇ ਕੱਟਣੇ ਮੇਰੇ 2 ਮਿੰਟ ਦਾ ਕੰਮ ਹੈ, ਠੀਕ ਹੈ। ਬਾਹਲੇ ਲੋਕ ਕਹਿੰਦੇ ਆ ਫਲਾਣੇ ਦੇ ਸਿਰ 'ਤੇ ਮਾਂ ਨਹੀਂ, ਉਹਨੂੰ ਤਾਂ ਨਹੀਂ ਕੰਮ ਆਉਂਦਾ। ਮਾਂ ਵਾਲੇ ਬਾਹਲਿਆਂ ਦੇ ਸਿਰ 'ਤੇ ਮਾਵਾਂ ਹੁੰਦੀਆਂ, ਉਹਨਾਂ ਨੂੰ ਕਿਹੜਾ ਬਾਹਲੇ ਆਉਂਦੇ ਹੁੰਦੇ ਆ। ਮੇਰੇ ਸਿਰ 'ਤੇ ਮਾਂ ਹੈ ਨਹੀਂ ਸੀ, ਮੈਂ ਤਾਂ 9 ਮਹੀਨਿਆਂ ਦੀ ਸੀ ਜਦੋਂ ਮੇਰੀ ਮਾਂ ਮਰ ਗਈ ਸੀ, ਠੀਕ ਹੈ। ਕਿਰਪਾ ਗੁਰੂ ਮਹਾਰਾਜ ਦੀ, ਸਾਰੇ ਰਸੋਈ ਦੇ ਕੰਮ ਆਉਂਦੇ ਆ, ਕਢਾਈ ਸਿਲਾਈ ਸਭ ਕੁਝ ਜਾਣਦੀ ਹਾਂ, ਕਿਹੜੀ ਚੀਜ਼ ਜਿਹੜੀ ਨਹੀਂ ਆਉਂਦੀ, ਠੀਕ ਹੈ। ਬੰਦੇ ਦੀ ਕਿਸਮਤ ਹਾਰ ਜਾਂਦੀ ਹੈ, ਮਿਹਨਤ ਨਹੀਂ ਹਾਰਦੀ, ਕੰਮ ਤਾਂ ਜਾਣਦੇ ਆ।
ਤੇ ਬਾਕੀ ਇਹ ਕੰਮ YouTube ਤੋਂ ਦੇਖ ਕੇ ਦਿਲ ਨਾ ਸਿੱਟਿਆ ਕਰੋ ਵੀ ਸਾਥੋਂ ਅਸੀਂ ਆਹ ਕੰਮ ਰੀਸ ਕਰੀ ਸੀ, ਬਣਿਆ ਨਹੀਂ। ਬਣ ਜਾਂਦੇ ਆ ਕੰਮ, ਸਾਰੇ ਬਣਦੇ ਆ, ਠੀਕ ਆ। ਤੇ ਜੇ ਤੁਸੀਂ ਅੱਗੇ ਵਧਣਾ ਜ਼ਿੰਦਗੀ 'ਚ, ਹੈ ਨਾ, ਵਧਣਾ ਚਾਹੁੰਦੇ ਹੋ ਵੀ ਅਸੀਂ ਕੁਛ ਕਰਨਾ, ਮਰਨ ਤੋਂ ਪਹਿਲਾਂ ਕੁਛ ਕਰਨਾ, ਮਨ 'ਚ ਠਾਣ ਲਿਆ, ਤਾਂ ਸਭ ਤੋਂ ਪਹਿਲਾਂ ਮੇਰੀ ਇੱਕੋ ਹੀ ਗੱਲ ਮੰਨ ਲਓ, ਇੱਕੋ ਹੀ, ਸਿਰਫ ਇੱਕੋ ਹੀ, ਚੰਗਾ ਸੋਚਣਾ ਸ਼ੁਰੂ ਕਰ ਦਿਓ। ਚਾਹੇ ਤੁਹਾਡੇ ਆਲੇ ਦੁਆਲੇ ਮਾੜਾ ਹੋ ਰਿਹਾ, ਚਾਹੇ ਤੁਹਾਡੇ ਆਲੇ ਦੁਆਲੇ ਕੁਛ ਵੀ ਹੋ ਰਿਹਾ, ਆਪਣੀ ਜਿਹੜੀ ਸੋਚ ਹੈ ਇਹਨੂੰ ਤੁਸੀਂ ਚੰਗੀ ਰੱਖਣਾ। ਤੁਹਾਡੇ ਘਰੇ ਨੁਕਸਾਨ ਹੁੰਦਾ, ਤੁਹਾਡੇ ਘਰੇ ਘਾਟਾ ਪੈਂਦਾ, ਕੁਛ ਵੀ ਹੁੰਦਾ, ਸੋਥੋਂ ਨੁਕਸਾਨ ਹੋ ਜਾਂਦਾ, ਤੁਹਾਡਾ ਕੋਈ ਕੰਮ ਨਹੀਂ ਬਣਿਆ, ਦਿਲ ਨਹੀਂ ਸਿੱਟਣਾ। ਆਪਣੀ ਸੋਚ ਨੂੰ 24 ਘੰਟੇ ਪੋਜ਼ੀਟਿਵ ਰੱਖਣਾ ਜੇ ਤੁਸੀਂ ਕਾਮਯਾਬ ਹੋਣਾ। ਜੇ ਤੁਸੀਂ ਕਿਸੇ ਵੀ ਕੰਮ 'ਚ ਐਂ ਕਹਿ ਤਾ ਵੀ ਯਾਰ ਮੈਂ ਤਾਂ ਕੋਸ਼ਿਸ਼ ਕੀਤੀ ਸੀ, ਹੋਇਆ ਨਹੀਂ, ਛੱਡ ਖਹਿੜਾ, ਮੈਂ ਨਹੀਂ ਕਰਦਾ, ਮੈਂ ਤਾਂ ਕਰ ਹੀ ਨਹੀਂ ਸਕਦਾ, ਮੈਥੋਂ ਨਹੀਂ ਹੁੰਦਾ, ਦਿਲ ਸਿੱਟਣਾ ਨਹੀਂ ਜੇ ਕਾਮਯਾਬ ਹੋਣਾ। ਕੋਈ ਵੀ ਮਰਜ਼ੀ ਜ਼ਿੰਦਗੀ 'ਚ ਕੰਮ ਨੂੰ ਹੱਥ ਪਾ ਲਓ, ਜੇ ਤੁਸੀਂ ਕਾਮਯਾਬੀ ਚਾਹੁੰਦੇ ਹੋ, ਚਾਹੇ ਤੁਹਾਡੀ ਬਿਮਾਰੀ ਹੈ, ਚਾਹੇ ਕੋਈ ਜ਼ਿੰਦਗੀ ਦੇ ਰਿਲੇਟਡ ਕੁਛ ਵੀ, ਆਪਣੀ ਜਿਹੜੀ ਸੋਚ ਹੈ ਉਹਨੂੰ ਡਿੱਗਣ ਨਾ ਦਿਓ। ਜਿੰਨੇ ਮਰਜ਼ੀ ਨੁਕਸਾਨ ਹੋਈ ਜਾਣ, ਸੋਚ ਨੂੰ ਸੋਹਣੀ ਰੱਖਿਓ ਆਪਦੀ ਨੂੰ। ਦਿਲ 'ਚ ਇੱਕ ਗੱਲ ਵਾੜ ਲਓ ਵੀ ਆਹ ਕੰਮ ਮੈਂ ਕਰਨਾ ਅਤੇ ਕਰਕੇ ਹਟਣਾ, ਚਾਹੇ ਤਾਂ ਉਹ ਰੋਗ ਹੈ ਅਤੇ ਚਾਹੇ ਤੁਹਾਡੇ ਕੋਈ ਘਰ ਦੀਆਂ ਤਕਲੀਫਾਂ। ਉੱਥੇ ਤੁਸੀਂ ਐਂ ਕਹਿ ਦਿਆ ਕਰੋ ਵੀ ਯਾਰ ਆਹ ਮੈਨੂੰ ਰੋਗ ਲੱਗਾ ਨਾ, ਮੈਨੂੰ ਤੋੜ ਕੇ ਛੱਡਣਾ। ਡਾਕਟਰਾਂ ਨੇ ਮੈਨੂੰ ਕਿਹਾ ਨਾ ਵੀ ਇਹ ਠੀਕ ਨਹੀਂ ਹੁੰਦਾ, ਮੈਂ ਕਰਕੇ ਛੱਡਣਾ। ਕਿਉਂਕਿ ਸਭ ਤੋਂ ਵੱਡਾ ਡਾਕਟਰ ਬੰਦਾ ਆਪ ਹੁੰਦਾ। ਪਰਮਾਤਮਾ ਨੇ ਤੁਹਾਡੀ ਇੱਥੇ ਜਿਹੜੀ ਏਡਾ ਛੋਟਾ ਜਿਹਾ ਮਾਇੰਡ ਆ ਨਾ, ਤੁਹਾਡਾ ਦਿਮਾਗ ਹੈ, ਜੇ ਤੁਸੀਂ ਇਹਦੇ ਵਿੱਚ ਕੋਈ ਗੱਲ ਵਾੜ ਲਓ ਮੈਂ ਕੰਮ ਕਰਨਾ, ਤਾਂ ਸਾਰੀ ਬਾਡੀ ਨੂੰ ਮੈਸੇਜ ਦੇਣ ਲੱਗ ਜਾਂਦਾ ਵੀ ਆਹ ਬਿਮਾਰੀ ਮੈਂ ਕੱਢਣੀ ਆ, ਕੱਢਣੀ। ਆਪਣੇ ਐਡਾ ਕੁ ਡਾਕਟਰ ਦਿਲ 'ਚ ਇੱਥੇ ਰਹਿੰਦਾ। ਸੋਚ ਤੁਹਾਡੀ ਐਡੀ ਤਕੜੀ ਹੁੰਦੀ ਆ ਵੀ ਜੇ ਤੁਸੀਂ ਸੋਚਣ ਲੱਗ ਗਏ ਆਹ ਬਿਮਾਰੀ ਮੈਨੂੰ ਤਾਂ ਹੈ ਨਹੀਂ, ਤੜਕੇ ਉੱਠ ਕੇ 10 ਵਾਰੀ ਕਹੋ ਆਪਣੇ ਆਪ ਨੂੰ, ਮੈਨੂੰ ਤਾਂ ਬਿਮਾਰੀ ਹੈ ਨਹੀਂ, ਮੈਂ ਤਾਂ ਊਈਂ ਸੋਚਦਾ ਹੈ ਹੀ ਨਹੀਂ, ਹੈ ਹੀ ਨਹੀਂ, ਹੈ ਹੀ ਨਹੀਂ, ਉਹ ਬਿਮਾਰੀ ਵੀ ਤੁਹਾਨੂੰ ਰਾਹ ਦੇ ਜੂਗੀ। ਤੁਹਾਡੀ ਸੋਚ ਤੁਹਾਡੀ ਬਿਮਾਰੀ ਤੋੜ ਸਕਦੀ ਹੈ। ਸੋਚ 'ਚ ਇੰਨੀ ਪਾਵਰ ਹੁੰਦੀ ਹੈ ਦਿਮਾਗ 'ਚ, ਠੀਕ ਹੈ? ਕਿਉਂਕਿ ਤੁਹਾਡਾ ਜਿਹੜਾ ਦਿਮਾਗ ਹੈ, ਇਹ ਸੋਚ ਅਗਲਾ ਕਿਉਂ ਕਹਿੰਦਾ ਵੀ ਟੈਨਸ਼ਨਾਂ ਛੱਡੋ, ਜੇ ਤੁਸੀਂ ਬਿਮਾਰੀਆਂ ਤੋਂ ਬਚਣਾ ਟੈਨਸ਼ਨਾਂ ਛੱਡੋ। ਜਦੋਂ ਤੁਸੀਂ ਟੈਨਸ਼ਨ ਛੱਡਤੀ ਕਿਸੇ ਚੀਜ਼ ਦੀ, ਉਹ ਉੱਡ ਜਾਂਦੀ ਹੈ ਤੁਹਾਡੇ 'ਚੋਂ। ਸੋ ਮੇਰਾ ਰਿਕੁਐਸਟ ਹੈ, ਆਪਣੀ ਸੋਚ ਨੂੰ ਕਦੇ ਡਿੱਗਣ ਨਾ ਦਿਓ, ਚੰਗੀ ਰੱਖਿਓ ਸੋਚ ਨੂੰ। ਚਾਹੇ ਤੁਹਾਡੀ ਜੇਬ 'ਚ 10 ਰੁਪਈਏ ਆ, ਪਰ ਸੁਪਨੇ ਵੱਡੇ ਸਿੱਖਿਓ, ਕਿਉਂਕਿ ਜਿਹੋ ਜਿਹੇ ਤੁਸੀਂ ਸੁਪਨੇ ਦੇਖੋਗੇ, ਪਰਮਾਤਮਾ ਤੁਹਾਡੇ ਉਹੋ ਜਿਹੇ ਪੂਰੇ ਕਰਦਾ। ਅੱਜ ਤੁਹਾਡੀ ਜੇਬ 'ਚ 10 ਆ, ਕਦੇ 10 ਲੱਖ ਵੀ ਪੈ ਜਾਊਗਾ। ਇਹ ਚੀਜ਼ਾਂ ਮੈਂ ਹੰਢਾਈਆਂ, ਤੁਹਾਨੂੰ ਤਾਂ ਦੱਸਦੀ ਹਾਂ ਵੀ ਸੋਚ ਉੱਚੀ ਰੱਖਿਓ, ਸੋਚ ਨਾ ਡਿੱਗਣ ਦਿਓ। ਕਦੇ ਇਹ ਨਾ ਸੋਚੋ ਵੀ ਹਾਏ ਮੇਰੀ ਜੇਬ 'ਚ ਤਾਂ 100 ਰੁਪਈਆ, ਮੈਂ ਘਰ ਕਿਵੇਂ ਚਲਾਊਂਗਾ, ਹਾਏ ਮੈਂ ਕਿਵੇਂ ਕਰੂੰਗਾ। ਇਹ ਚੀਜ਼ਾਂ ਤੁਸੀਂ ਨਾ ਸੋਚਿਆ ਕਰੋ, ਪਰਮਾਤਮਾ ਦਾ ਕੰਮ ਹੈ। ਜਿਹਨੇ ਤੁਹਾਡੇ ਚੁੰਝ ਲਾਈ ਆ, ਹੈ ਨਾ, ਉਹਨੂੰ ਪਤਾ ਹੁੰਦਾ ਵੀ ਇਹਨੇ ਦੁੱਧ ਦੇ ਪੈਸੇ ਦੇਣੇ ਆ, ਇਹਨੇ ਕਣਕ ਵੀ ਖਾਣੀ ਆ, ਇਹਨੇ ਸਬਜ਼ੀ, ਉਹ ਆਪੇ ਤੁਹਾਡੇ ਹੀਲੇ ਵਸੀਲੇ ਕਰਦਾ। ਪਰ ਆਪਣੀ ਸੋਚ ਉੱਚੀ ਰੱਖਣੀ ਹੈ, 24 ਘੰਟੇ ਫਤਿਹ ਵਾਲਾ ਦਿਮਾਗ ਰੱਖਣਾ, ਮੈਂ ਫਤਿਹ ਪਾ ਕੇ ਰਹਿਣਾ ਰਹਿਣਾ। ਹਰ ਇੱਕ ਚੀਜ਼ ਨਾਲ ਲੜਨਾ ਸਿੱਖੋ। ਜਿਹੜੀ ਚੀਜ਼ ਤੋਂ ਤੁਹਾਨੂੰ ਡਰ ਲੱਗਦਾ, ਉਹ ਜ਼ਰੂਰ ਕਰੋ। ਤੁਹਾਡਾ ਜਿਹੜਾ ਮਾਇੰਡ ਆ ਨਾ, ਇੰਨਾ ਤਕੜਾ ਹੋ ਜੂ, ਤੁਸੀਂ ਪਰਵਾਹ ਨਹੀਂ ਕਰਨੀ ਫਿਰ। ਕੋਈ ਬਿਮਾਰੀ ਲੱਗਦੀ ਹੈ ਨਾ, ਤਾਂ ਮੈਂ ਤੋੜ ਕੇ ਛੱਡੂ ਇਹਨੂੰ, ਮੈਂ ਆਪਦਾ ਖਾਣ ਪੀਣ ਸੁਧਾਰੂ, ਮੈਂ ਟੈਨਸ਼ਨ ਨਹੀਂ ਲੈਣੀ। ਰੋਗ ਲੱਗਾ, ਤੋੜ ਕੇ ਛੱਡਾਂਗੇ। ਮੇਰੇ ਘਰ 'ਚ ਘਾਟਾ ਪੈ ਗਿਆ, ਫਿਰ ਕੀ ਆ, ਨਵੇਂ ਸਿਰੇ ਤੋਂ ਸ਼ੁਰੂ ਕਰਾਂਗੇ। ਅਸੀਂ ਹਾਰਦੇ ਨਹੀਂ। ਹਾਰ ਨਹੀਂ ਮੰਨਣੀ, ਕਦੇ ਹਾਰ ਨਹੀਂ ਮੰਨਣੀ, ਕਿਸੇ ਵੀ ਕੀਮਤ 'ਤੇ ਹਾਰ ਨਹੀਂ ਮੰਨਣੀ। ਕਿਸੇ ਮੂਹਰੇ ਝੁਕਣਾ ਨਹੀਂ, ਇਕੱਲੇ ਪਰਮਾਤਮਾ ਤੋਂ ਬਿਨਾਂ ਕਿਸੇ ਮੂਹਰੇ ਝੁਕਣਾ ਨਹੀਂ। ਤੁਸੀਂ ਮੱਥਾ ਟੇਕਣਾ ਸਿਰਫ ਵਾਹਿਗੁਰੂ ਨੂੰ ਟੇਕਣਾ। ਕਿਸੇ ਇਨਸਾਨ ਦੀਆਂ ਚਾਪਲੂਸੀਆਂ ਕਰਨ ਦੀ ਤੁਹਾਨੂੰ ਕੋਈ ਲੋੜ ਨਹੀਂ, ਕਿਉਂਕਿ ਪਰਮਾਤਮਾ ਨੇ ਜਿਹੜਾ ਤੁਹਾਡੀ ਕਿਸਮਤ 'ਚ ਲਿਖਿਆ ਤੁਹਾਨੂੰ ਉਹ ਮਿਲਣਾ, ਕੋਈ ਇਨਸਾਨ ਤੁਹਾਨੂੰ ਦੇ ਨਹੀਂ ਸਕਦਾ। ਜੇ ਕੋਈ ਇਨਸਾਨ ਤੁਹਾਡੇ 'ਤੇ ਅਹਿਸਾਨ ਕਰਦਾ, ਤੁਹਾਨੂੰ ਚੀਜ਼ ਦਿੰਦਾ ਨਾ, ਉਹ ਪਰਮਾਤਮਾ ਹੀ ਉਹਦਾ ਮਨ ਬਦਲਦਾ ਹੁੰਦਾ, ਠੀਕ ਹੈ। ਸੋ ਆਪਣੀ ਸੋਚ ਉੱਚੀ ਰੱਖੋ, ਜ਼ਿੰਦਗੀ 'ਚ ਕਾਮਯਾਬ ਹੋਣਾ ਨਾ, ਸੋਚ ਨੂੰ ਉੱਚੀ ਰੱਖਿਓ, ਕੁਛ ਮਰਜ਼ੀ ਹੋ ਜਾਏ, ਸੋਚ ਨਹੀਂ ਆਪਦੀ ਡਿੱਗਣ ਦੇਣੀ। ਸੋ ਮੇਰੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।